ਆ ਜੋ ਵੀਡੀਓ ਤੁਸੀਂ ਦੇਖ ਰਹੇ ਹੋ, ਉਹ ਤੁਹਾਨੂੰ ਹੈਰਾਨ ਵੀ ਕਰੇਗੀ ਅਤੇ ਪਰੇਸ਼ਾਨ ਵੀ ਕਰੇਗੀ ਅਤੇ ਇੱਕ ਵਾਰ ਤੁਹਾਡੇ ਮਨ ਦੇ ਵਿੱਚ ਇਹ ਜ਼ਰੂਰ ਖਿਆਲ ਆਏਗਾ ਕਿ ਸੁਰੱਖਿਆ ਹੈ ਕਿੱਥੇ, ਨਾ ਵਿਅਕਤੀ ਦੀ ਆਪਣੀ ਸੁਰੱਖਿਆ ਤੇ ਨਾ ਉਹਦੇ ਵਾਹਨ ਦੀ। ਚਿੱਟੇ ਦਿਨ ਦੀ ਕਹਾਣੀ ਹੈ ਇਹ। ਜਿਹੜੀ ਵੀਡੀਓ ਤੁਸੀਂ ਦੇਖ ਰਹੇ ਹੋ, ਇਹ ਕੱਲ ਦੁਪਹਿਰ ਲਗਭਗ 2:50 ਮਿੰਟ ਦੀ ਹੈ। 2:50 ਮਿੰਟ ਤੇ ਸਭ ਤੋਂ ਜ਼ਿਆਦਾ ਚੱਲਣ ਵਾਲੇ ਪੰਜਾਬ ਨੈਸ਼ਨਲ ਬੈਂਕ ਦੀ ਜੀਟੀ ਰੋਡ ਬ੍ਰਾਂਚ ਦੇ ਵਿਚਕਾਰ ਜੋ ਬਿਲਕੁਲ ਬਾਹਰ ਇੱਕ ਸਕੂਲ ਅਧਿਆਪਿਕਾ ਸ਼ਵੇਤਾ ਸ਼ਰਮਾ ਆਪਣੀ ਐਕਟਿਵਾ ਖੜੀ ਕਰਦੀ ਹੈ ਲਗਭਗ 2:48 ਮਿੰਟ ਦੇ ਕਰੀਬ ਤੇ ਉਹ ਖੜੀ ਕਰਕੇ ਉਸ ਐਕਟਿਵਾ ਨੂੰ ਅੰਦਰ ਬੈਂਕ ਦੇ ਵਿੱਚ ਜਾਂਦੀ ਹੈ, ਪਰ ਜਦੋਂ ਲਗਭਗ 2.5-3 ਮਿੰਟ ਬਾਅਦ ਬਾਹਰ ਆਂਦੀ ਹੈ ਤਾਂ ਐਕਟਿਵਾ ਉੱਥੋਂ ਗਾਇਬ ਹੁੰਦੀ ਹੈ। ਕੋਈ ਚੋਰ ਉਹਦੀ ਐਕਟਿਵਾ ਚੋਰੀ ਕਰਕੇ ਲੈ ਜਾਂਦਾ ਹੈ। ਬਾਅਦ ਵਿੱਚ ਜਦੋਂ ਸੀਸੀਟੀਵੀ ਕੈਮਰੇ ਨੂੰ ਖੰਗਾਲਿਆ ਗਿਆ ਤਾਂ ਇਹ ਵੀਡੀਓ ਸਾਹਮਣੇ ਆਈ। ਇਹ ਵੀਡੀਓ ਵਾਕਈ ਦਿਲ ਦਹਿਲਾਣ ਵਾਲੀ ਇਸ ਲਈ ਹੈ ਕਿ ਤੁਸੀਂ ਆਪ ਕਿਆਸ ਲਾਓ ਕਿ ਕੀ ਵਾਹਨ ਦੀ ਸੁਰੱਖਿਆ ਫਗਵਾੜਾ ਦੇ ਵਿੱਚ ਇਸ ਤਰ੍ਹਾਂ ਦੀ ਹੈ ਕਿ ਕੋਈ 2-3 ਮਿੰਟਾਂ ਦੇ ਵਿੱਚ ਹੀ ਤੁਹਾਡੀ ਲੱਖਾਂ ਹਜ਼ਾਰਾਂ ਰੁਪਏ ਦੀ ਐਕਟਿਵਾ ਜੋ ਹੈ ਉਸ ਨੂੰ ਉਡਾ ਕੇ ਲੈ ਜਾਂਦਾ ਹੈ। ਹੁਣ ਖਾਸ ਗੱਲ ਇਹ ਹੈ ਕਿ ਇਸ ਵੀਡੀਓ ਵਿੱਚ ਭਾਵੇਂ ਚਿਹਰਾ ਸਪਸ਼ਟ ਨਹੀਂ ਹੈ, ਪਰ ਅਸੀਂ ਕੋਸ਼ਿਸ਼ ਕਰਾਂਗੇ ਕਿ ਕੁਝ ਹੋਰ ਨੇੜੇ ਦਾ ਪੋਜ਼ ਮਿਲੇ, ਜਿਹੜਾ ਕਿ ਅਸੀਂ ਦੁਬਾਰਾ ਵੀ ਤੁਹਾਨੂੰ ਪਾ ਸਕਦੇ ਹਾਂ। ਪਰ ਇਸ ਐਕਟਿਵਾ ਨੂੰ ਜ਼ਰਾ ਗੌਰ ਦੇ ਨਾਲ ਦੇਖ ਲਓ। ਵਾਈਟ ਕਲਰ ਦੀ ਐਕਟਿਵਾ 3G model ਹੈ, ਜਿਹੜੀ ਕਿ 2016 ਮਾਡਲ ਹੈ। ਐਕਟਿਵਾ ਦਾ ਨੰਬਰ ਤੁਸੀਂ ਜ਼ਰੂਰ ਨੋਟ ਕਰ ਲਓ, PB09AA 5708 ਇਹ ਨੰਬਰ ਹੈ। ਲਗਭਗ 2:48 ਮਿੰਟ ਤੇ ਇਸ ਐਕਟਿਵਾ ਨੂੰ ਲਾਇਆ ਗਿਆ ਸੀਗਾ PNB ਦੀ ਜੀਟੀ ਰੋਡ ਬ੍ਰਾਂਚ ਤੇ, ਤੇ 2:51 ਮਿੰਟ ਤੇ ਜੋ ਹੈ ਇਹ ਚੋਰੀ ਹੋ ਜਾਂਦੀ ਹੈ। ਵਾਕਈ ਇਹ ਆਪਣੇ ਆਪ ਵਿੱਚ ਇੱਕ ਬਹੁਤ ਵੱਡਾ ਪ੍ਰਸ਼ਨ ਹੈ, ਕਿਉਂਕਿ ਅਸੀਂ ਜਦੋਂ ਬਾਜ਼ਾਰਾਂ ਦੇ ਵਿੱਚ ਜਾਂਦੇ, ਮੌਲਾਂ ਵਿੱਚ ਜਾਂਦੇ ਹਾਂ ਤੇ ਹਜ਼ਾਰਾਂ ਐਕਟਿਵਾ ਖੜੀਆਂ ਹੁੰਦੀਆਂ ਨੇ ਤੇ ਸਾਡੀ ਮਜਬੂਰੀ ਵੀ ਆ ਵੀ ਖੜੀਆਂ ਕਰਨੀਆਂ ਪੈਂਦੀਆਂ। ਪਰ ਇੱਕ ਵੱਡਾ ਸਵਾਲ ਇਹ ਵੀ ਆ ਕਿ ਜੇ ਬੈਂਕ ਐਡੀ ਵੱਡੀ ਸੁਵਿਧਾ ਲੋਕਾਂ ਨੂੰ ਕੋਲ ਲੱਖਾਂ ਕਰੋੜਾਂ ਰੁਪਏ ਦਾ ਡਿਪੋਜ਼ਿਟ ਕਰਾਉਂਦਾ ਹੈ ਤਾਂ ਕੀ ਪਾਰਕਿੰਗ ਦੀ ਜਗ੍ਹਾ ਨਹੀਂ ਹੋਣੀ ਚਾਹੀਦੀ? ਜੇ ਪਾਰਕਿੰਗ ਦੀ ਨਹੀਂ ਵੀ ਹੈ ਤਾਂ ਕੀ ਉੱਥੇ ਸੁਰੱਖਿਆ ਅਮਲਾ ਕਾਇਮ ਨਹੀਂ ਹੋਣਾ ਚਾਹੀਦਾ? ਇਹ ਵੀ ਇੱਕ ਵੱਡਾ ਪ੍ਰਸ਼ਨ ਹੈ। ਹੁਣ ਦੇਖਣਾ ਇਹ ਹੈ ਕਿ ਤੁਹਾਡੇ ਸਹਿਯੋਗ ਨਾਲ ਇਹ ਐਕਟਿਵਾ, ਜਿਸ ਦਾ ਨੰਬਰ PB09AA 5708 ਹੈ, ਉਹ ਕੀ ਲੱਭਦੀ ਹੈ? ਇਹ ਤੁਹਾਡੇ ਤੇ ਹੈ, ਤੁਸੀਂ ਕੋਸ਼ਿਸ਼ ਕਰੋ। ਚਿੱਟੇ ਰੰਗ ਦੀ, ਵਾਈਟ ਕਲਰ ਦੀ 3G model ਦੀ 2016 ਮਾਡਲ, ਨੰਬਰ ਤੁਹਾਨੂੰ ਦੱਸ ਦਿੱਤਾ ਹੈ ਤੇ ਜੇਕਰ ਕੋਈ ਵੀ ਤੁਹਾਨੂੰ ਲੱਭੇ ਤੇ ਇਸੇ ਕਮੈਂਟ ਬਾਕਸ ਤੇ ਤੁਸੀਂ ਕਮੈਂਟ ਆਪਣਾ ਜ਼ਰੂਰ ਕਰਿਓ ਜੇ ਤੁਹਾਨੂੰ ਵੀ ਕੋਈ ਅਤਾ ਪਤਾ ਲੱਗਦਾ ਹੈ। ਜਲਦ ਹਾਜ਼ਰ ਹੋਵਾਂਗੇ ਇੱਕ ਨਵੀਂ ਵੀਡੀਓ ਨਾਲ। ਤੁਹਾਡਾ ਬਹੁਤ ਬਹੁਤ ਧੰਨਵਾਦ।